क्या नाम है जी आपका अमनदीप का जो घटना हुई काफी पुस्ताई घटना है ये बच्ची की मृत्यु होगी क्या कहना चाहिए कहना यही चाहती हूँ सेफ्टी चाहिए वहाँ किसी और का बच्चा ऐसे नहीं जाना चाहिए जैसे हमारा बच्चा गया है सेफ्टी चाहिए वहाँ जो टॉय ट्रेन है उसकी खिड़कियों में जो लगना चाहिए जो बच्चा बाहर ना देख पाए आप थे उस समय जब ये हादसा हुआ हाँ जी हम वहीं पर एक साइड पे बैठे थे तो जब बच्चा नीचे आ गया ट्रेन में तो कैसे उसको निकाला गया और कैसे लेके गया हम हाँ, मैं सी तो मेरा भाजी सी तो और दो चार बंदे आले दुआले तो कट्ठे होके असी उपर नकिया था उन्होंने बच्चे बिचो क्या खिड़की दी जब लेके गए अस्पताल तो ਕੀ ਚਿਕਨ ਮੁਤੀ ਹੋ ਚੁਕੀ ਸੀ ਕਿ ਸਾਹ ਚੱਲ ਰਿਹਾ ਨਹੀਂ ਸਾਹ ਚੱਲ ਰਹੀ ਸੀ ਮੇਰੇ ਪੱਟਾਂ ਚ ਪਿਆ ਸੀ ਹਾਂਜੀ ਅਸੀਂ ਆਪਣੀ ਗੱਡੀ 'ਚ ਆਪ ਲੈ ਕੇ ਗਏ ਹਾਂ ਕੋਈ ਉੱਥੇ ਕੋਈ ਪ੍ਰਸ਼ਾਸਨ ਨਹੀਂ ਹੈ ਕੁਝ ਨਹੀਂ ਹੈ ਕੋਈ ਉਹਨਾਂ ਨੇ ਜਿਹੜੇ ਆਪਣੇ ਮੌਲ ਵਾਲੇ ਹੈਗੇ ਆ ਉਹਨਾਂ ਨੇ ਕੋਈ ਨਹੀਂ ਉਹਨਾਂ ਦਾ ਕੋਈ ਵੀ ਬੰਦਾ ਨਹੀਂ ਉੱਥੇ ਪਹੁੰਚਿਆ ਸਾਡੇ ਕੋਲ ਅਸੀਂ ਆਪਣੇ ਖੁਦ ਆਪਣੇ ਭਾਜੀ ਸੀਗੇ ਦੀਦੀ ਸੀਗੇ ਮੇਰੇ ਤਾਂ ਭਾਜੀ ਦੂਜੇ ਭਾਜੀ ਸੀਗੇ ਜਿਹੜੇ ਗੱਡੀ ਚ ਲਾਉਂਦੇ ਸੀਗੇ ਤਾਂ ਅਸੀਂ ਆਪ ਖੁਦ ਲੈ ਕੇ ਗਏ ਉਹ ਕਿਆ ਲੱਗਦਾ ਹੈ ਕਿ ਲਾਪਰਵਾਹੀ ਕਿਸ ਕੀ ਦੇਖਦੇ ਆਪ ਇਸ ਲਾਪਰਵਾਹੀ ਉਹਨਾਂ ਦੀ ਹੈ ਜਿਨ੍ਹਾਂ ਨੇ ਟ੍ਰੇਨ ਜਿਨ੍ਹਾਂ ਦੀ ਸੀਗੀ ਜਿਨ੍ਹਾਂ ਦੇ ਮੋਲ ਵਾਲੇ ਆਂਦੇ ਉਹਨਾਂ ਦੀ ਲਾਪਰਵਾਹੀ ਹੈ ਬਸ ਪ੍ਰਸ਼ਾਸਨ ਦੁਆਰਾ ਪੁਲਿਸ ਦੁਆਰਾ ਜੋ ਉਨ ਪਰ ਕਾਰਵਾਈ ਕੀ ਗਈ ਹੈ ਮਾਮਲਾ ਦਰਜ ਕੀਤਾ ਗਿਆ ਹੈ ਮੈਨੇਜਮੈਂਟ ਤੇ ਡਰਾਈਵਰ ਤੇ ਉਸ ਕਾਰਵਾਈ ਸੇ ਆਪ ਸੰਤੁਸ਼ਟ ਕਾਰਵਾਈ ਹਾਂਜੀ ਕਰਨੀ ਚਾਹੀਏ ਕਰ ਕਰੀ ਉਹਨਾਂ ਪਰ ਤੇ ਸਾਡੇ ਬੱਚੇ ਨੂੰ ਸਾਡੇ ਬੱਚੇ ਨੇ ਤਾਂ ਮੁੜ ਕੇ ਨਹੀਂ ਆਉਣਾ ਹੁਣ ਪਰ ਅਸੀਂ ਉਹਨਾਂ ਪਰ ਕਾਰਵਾਈ ਕਰਕੇ ਉਹਨਾਂ ਦੇ ਗਾਂਹ ਤੋਂ ਅੱਗੇ ਕੋਈ ਗਲਤੀ ਤਾਂ ਨਾ ਕਰੋਗੇ ਇਸ ਕਰਕੇ ਕਾਰਵਾਈ ਤਾਂ ਹੋਣੀ ਚਾਹੀਦੀ ਅਕਸਰ ਕਈ ਵਾਰ ਕਈ ਐਸੀ ਹਸੇ ਘਟਿਤ ਹੋਏ ਜਿਸ ਵਿੱਚ ਬੱਚੋ ਕਿਮ ਲੁਕੀ ਹੋ ਜਾਂਦੀ ਹੈ ਤਾਂ ਲੱਗਦਾ ਹੈ ਕਿ ਪ੍ਰਸ਼ਾਸਨ ਵੀ ਕਈ ਨਾ ਕਈ ਜ਼ਿੰਮੇਦਾਰ ਹਾਂਜੀ ਪ੍ਰਸ਼ਾਸਨ ਵੀ ਵਿੱਚ ਹੀ ਹੁੰਦਾ ਜ਼ਿੰਮੇਵਾਰ ਕੋਈ ਮੰਗ ਕਰਤੇ ਪ੍ਰਸ਼ਾਸਨ ਸੇ ਸਰਕਾਰ ਸੇ कार्रवाई की मांग करते हैं क्या कार्रवाई होनी चाहिए सख्त तो सख्त कार्रवाई करनी बस क्या नाम है जी आपका संबंधित का जो घटना हुई काफी पुस्ताई घटना है ये अच्छी की मृत्यु होगी क्या कहना चाहिए कहना यही चाहती हूँ सेफ्टी चाहिए वहाँ किसी और का बच्चा ऐसे नहीं जाना चाहिए जैसे हमारा बच्चा गया है सेफ्टी चाहिए वहाँ जो टॉय ट्रेन है उसकी खिड़कियों में जो लगना चाहिए जो बच्चा बाहर ना देख पाए आप थे उस समय जब ये हादसा हुआ हाँ जी हम वहीं पर एक साइड में बैठे थे तो जब बच्चा नीचे आ गया ट्रेन में तो कैसे उसको निकाला गया और कैसे लेके गया हम हाँ, मैं सी मेरा भाजी सी और दो चार ਬੰਦੇ ਆਲੇ ਦੋਲੇ ਤੋਂ ਇਕੱਠੇ ਹੋ ਕੇ ਅਸੀਂ ਉੱਪਰ ਨੂੰ ਚੱਕਿਆ ਤਾਂ ਉਹਨਾਂ ਨੂੰ ਬੱਚੇ ਨੂੰ ਵਿੱਚੋਂ ਕੱਢਿਆ ਖਿੜਕੀ ਦੀ। ਅ ਜਬ ਲੈ ਕੇ ਗਏ ਹਸਪਤਾਲ ਤੋਂ ਚਿਕਨ ਰੁਕੀ ਹੋ ਚੁੱਕੀ ਸੀ ਕਿ ਸਾਹ ਚੱਲ ਰਿਹਾ ਨਹੀਂ ਸਾਹ ਚੱਲ ਰਹੀ ਸੀ ਮੇਰੇ ਪੱਟਾਂ 'ਚ ਪਿਆ ਸੀ ਹਾਂਜੀ ਅਸੀਂ ਆਪਣੀ ਗੱਡੀ 'ਚ ਆਪ ਲੈ ਕੇ ਗਏ ਹਾਂ ਕੋਈ ਉੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ ਕੁਝ ਨਹੀਂ ਆਇਆ ਕੋਈ ਉਹਨਾਂ ਨੇ ਜਿਹੜੇ ਆਪਣੇ ਮੌਲ ਵਾਲੇ ਹੈਗੇ ਆ ਉਹਨਾਂ ਨੇ ਕੋਈ ਨਹੀਂ ਉਹਨਾਂ ਦਾ ਕੋਈ ਵੀ ਬੰਦਾ ਨਹੀਂ ਉੱਥੇ ਪਹੁੰਚਿਆ ਸੱਡੇ ਕੋਲ ਅਸੀਂ ਆਪਣੇ ਖੁਦ ਆਪਣੇ ਭਾਜੀ ਸੀਗੇ ਦੀਦੀ ਸੀਗੇ ਮੇਰੇ ਤਾਂ ਭਾਜੀ ਦੂਜੇ ਭਾਜੀ ਸੀਗੇ ਜਿਹੜੇ ਗੱਡੀ ਚ ਲਾਉਂਦੇ ਸੀਗੇ ਤਾਂ ਅਸੀਂ ਆਪ ਖੁਦ ਲੈ ਕੇ ਗਏ ਤੇ ਕਿਆ ਲੱਗਦਾ ਹੈ ਕਿ ਲਾਪਰਵਾਹੀ ਕਿਸ ਕੀ ਦੇਖਦੇ ਆਪ ਇਸ ਲਾਪਰਵਾਹੀ ਉਹਨਾਂ ਦੀ ਹੈ ਜਿਨ੍ਹਾਂ ਨੇ ਟ੍ਰੇਨ ਜਿਨ੍ਹਾਂ ਦੀ ਸੀਗੀ ਜਿਨ੍ਹਾਂ ਦੇ ਮੋਲ ਵਾਲਿਆਂ ਦੇ ਉਹਨਾਂ ਦੀ ਲਾਪਰਵਾਹੀ ਹੈ ਬਸ ਪ੍ਰਸ਼ਾਸਨ ਦੁਆਰਾ ਪੁਲਿਸ ਦੁਆਰਾ ਜੋ ਉਨ ਪਰ ਕਾਰਵਾਈ ਕੀ ਗਈ ਹੈ मामला दर्ज किया गया है मैनेजमेंट पे ड्राइवर पे उस कार्रवाई से अब दूसरी कार्रवाई हां जी करनी चाहिए पर। कर पर उनपर फिर ਸਾਡੇ ਬੱਚੇ ਨੂੰ ਸਾਡੇ ਬੱਚੇ ਨੇ ਤਾਂ ਮੁੜ ਕੇ ਨਹੀਂ ਆਉਣਾ ਹੁਣ ਪਰ ਅਸੀਂ ਉਹਨਾਂ ਪਰ ਕਾਰਵਾਈ ਕਰਕੇ ਉਹਨਾਂ ਦੇ ਗਾਂ ਤੋਂ ਅੱਗੇ ਕੋਈ ਗਲਤੀ ਤਾਂ ਨਾ ਕਰੋਗੇ ਇਸ ਕਰਕੇ ਕਾਰਵਾਈ ਤਾਂ ਹੋਣੀ ਚਾਹੀਦੀ ਅਕਸਰ ਕਈ ਵਾਰ ਸਹੀ ਐਸੀ ਹਾਦਸੇ ਘਟੇ ਤੇ ਜਿਸ ਵਿੱਚ ਬੱਚੂ ਕੀ ਮਰਤੀ ਹੋ ਜਾਂਦੀ ਹੈ